ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘੜਕੇ ਪਹੁੰਚੇ ਹਾਂ। ਘੜਕਾ ਪਿੰਡ ਇਧਰ ਨੇੜੇ ਬਿਲਕੁਲ ਚੋਹਲਾ ਸਾਹਿਬ ਦੇ ਰਹਿ ਜਾਂਦਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ, ਰਤੋਕੇ, ਕਰਮੂ ਵਾਲਾ, ਇਹ ਪਿੰਡ ਨੇੜੇ ਨੇੜੇ ਆ। ਤੇ ਵੀਰ ਸਾਬੇ ਕੋਲ ਆਏ ਆ, ਸਾਬੇ ਘੜਕੇ ਵਾਲੇ ਵੀਰ ਦੇ ਕੋਲ। ਸੋ ਵਪਾਰ ਦਾ ਕੰਮ ਆ ਵੀਰ ਦਾ ਤੇ ਕਾਫੀ ਲੰਬੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਬੇਸ਼ੱਕ ਵੀਡੀਓ ਵੀਰ ਉਹਨਾਂ ਨੇ ਪਹਿਲਾਂ ਵੀ ਘੱਟ ਬਣਾਈਆਂ ਨੇ, ਠੀਕ ਆ ਜੀ, ਜਾਂ ਇਸ ਘਰੋਂ ਆਪਾਂ ਗੱਲ ਕਰੀਏ ਇਸ ਕਿੱਲੇ ਤੋਂ ਵੀਡੀਓ ਘੱਟ ਬਣਾਈਆਂ ਨੇ, ਪਰ ਮਾਲ ਜਿਹੜਾ ਰੂਟੀਨ ਦੇ ਵਿੱਚ ਹੀ ਇਹਨਾਂ ਦੇ ਕੋਲ ਆਉਂਦਾ, ਰੂਟੀਨ ਦੇ ਵਿੱਚ ਹੀ ਵਿਕਦੇ ਜਾਂਦੇ ਆ ਪਸ਼ੂ। ਸੋ ਅੱਜ ਸਬੱਬ ਬਣਿਆ ਬਿਲਕੁਲ, ਜਿਹੜੀ ਅੱਜ ਪਹਿਲੀ ਵੀਡੀਓ ਆਪਾਂ ਵੀਰ ਸਾਹਿਬ ਉਹਨਾਂ ਦੇ ਘਰੋਂ ਜਿਹੜੀ ਇਹ ਕਵਰੇਜ ਕਰਦੇ ਪਏ ਆ। ਦੋ ਐਨੀਮਲ ਜਿਹੜੇ ਦੋ ਨਗ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਆ, ਦੋਨੋਂ ਗੱਭਣ। ਇੱਕ ਵੈੜ ਦਿਖਾ ਦਾਂਗੇ ਵੱਡੀ ਹਾਈਟ ਕੱਦ ਦੇ ਵਿੱਚ ਆ, ਤੇ ਇੱਕ ਇੱਧਰ ਜਿਹੜੀ ਤੁਸੀਂ ਮੱਝ ਦੇਖੋਗੇ ਇਹ ਵੀ ਗੱਭਣ ਤਿਆਰੀ ਵਾਲੀ ਆ। ਸੋ ਤਰੀਕ ਅੱਜ ਇੱਕੀ ਅਕਤੂਬਰ ਤੇ ਸਮਾਂ ਮਾਰਨਿੰਗ ਦੇ ਕੋਈ ਦਸ ਸਾਢੇ ਦਸ ਵਜੇ ਦਾ ਟਾਈਮ ਆ, ਅੱਧ ਗਿਆਰਾਂ ਵਜੇ ਦਾ। ਪਸ਼ੂ ਗੱਭਣ ਆ, ਕੋਈ ਭਰਾ ਆਪਣੀ ਤਿੱਪ ਕੇ ਤਸੱਲੀ ਤੁਸੀਂ ਇੱਥੇ ਆਣ ਕੇ ਕਰ ਲਿਆ ਜੇ। ਆਓ ਕਰਦੇ ਆ ਪੂਰੀ ਗੱਲਬਾਤ, ਲੈਂਦੇ ਆ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ?
ਹਾਂਜੀ ਵਧੀਆ।
ਠੀਕ ਹੈ ਵੀਰ ਸਾਹਿਬ, ਮਤਲਬ ਮਾਲ ਇਸੇ ਤਰ੍ਹਾਂ ਹੀ ਆਪਣੇ ਕੋਲ ਧੜਾ ਧੜ ਆਉਂਦਾ ਰਹਿੰਦਾ ਤੇ ਵਿਕਦਾ ਰਹਿੰਦਾ ਹਨਾ, ਤੇ ਕਾਫੀ ਲੰਬੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਤੁਸੀਂ।
ਹਾਂਜੀ, ਬਹੁਤ ਚਿਰ ਤੋਂ ਹੀ।
ਠੀਕ ਆ, ਤੇ ਚਲੋ ਸਬੱਬ ਅੱਜ ਪਹਿਲੀ ਵਾਰੀ ਬਣਿਆ ਵੀ ਭੈਣ ਭਰਾਵਾਂ ਦੇ ਸਾਹਮਣੇ ਆਈਏ ਹਨਾ।
ਹਾਂਜੀ,
ਠੀਕ ਆ, ਤੇ ਇਸੇ ਤਰ੍ਹਾਂ ਵੀਰ ਮਤਲਬ ਵਹਿੜਾਂ, ਮੱਝਾਂ, ਗਾਵਾਂ ਇਸੇ ਤਰ੍ਹਾਂ ਹੀ ਪਸ਼ੂ ਆਉਂਦੇ ਰਹਿੰਦੇ ਆ, ਮਿਕਸ ਜੇ ਪਸ਼ੂ ਸਾਰੇ ਆਉਂਦੇ ਰਹਿੰਦੇ ਕੁਆਲਿਟੀ ਹਨਾ।
ਇਸੇ ਤਰ੍ਹਾਂ ਹੀ ਸਾਰੇ ਹੀ।
ਠੀਕ ਆ ਜੀ। ਤੇ ਅੱਜ ਵੀਰ ਸਾਹਿਬ ਇਹ ਜਿਹੜੇ ਐਨੀਮਲ ਦੋ ਆਪਾਂ ਦਿਖਾਉਣੇ ਆ, ਇੱਕ ਤਾਂ ਵਹਿੜ ਆ, ਇੱਕ ਮੱਝ ਆ, ਦੋਨੋਂ ਗੱਭਣ ਪਸ਼ੂ ਆ। ਵੈਸੇ ਤਿਆਰੀ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਵੀ ਹਫ਼ਤੇ ਦੇ ਅੰਦਰ ਅੰਦਰ ਸੂ ਪੈਣਗੇ।
ਸੂਬਣ ਕੇ ਹਫ਼ਤੇ ਅੰਦਰ ਅੰਦਰ ਹੀ ਸਾਹਿਬ,
ਠੀਕ ਹੈ ਜੀ। ਤੇ ਸ਼ੁਰੂਆਤ ਵੀਰ ਕਿਹੜੇ ਪਾਸਿਓਂ ਕਰਦੇ ਆ?
ਜਿਹੜੇ ਪਾਸੇ ਮਰਜ਼ੀ ਕਰ ਲਈਏ।
ਇਸ ਵਹਿੜ ਦੀ ਆਪਾਂ ਡਿਟੇਲ ਕਰ ਲੈਂਦੇ ਹਾਂ ਪਹਿਲਾਂ ਸਾਂਝੀ, ਉਸ ਤੋਂ ਬਾਅਦ ਇੱਕ ਜਿਹੜੀ ਦੋਸਤੋ ਮੱਝ ਤੁਹਾਨੂੰ ਦਿਖਾ ਦਿਆਂਗੇ, ਤਿਆਰੀ ਤੇ ਆ। ਪ੍ਰੋਪਰ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਆ ਜੇ, ਦੋ ਹੀ ਨਗ ਆ। ਬਾਕੀ ਮੁੱਲ ਬਿਲਕੁਲ ਭਾਅ ਪੜਤਾ ਵੀ ਜਾਇਜ਼ ਰਹੂਗਾ, ਹਰੇਕ ਫਾਰਮਰ ਦੇ ਬਿਲਕੁਲ ਪੜਤੇ ਦੇ ਵਿੱਚ ਜਿਹੜੇ ਆ ਜਾਣਗੇ ਪਸ਼ੂ। ਸ਼ੁਰੂਆਤ ਕਰਦੇ ਹਾਂ ਵੀਰ, ਇਹਦਾ ਸੂਆ ਕਿੰਨਵਾਂ ਵੈੜ ਦਾ, ਕ੍ਰਾਸ ਬਰੀਡ ਦੇ ਵਿੱਚ ਆ ਗਈ ਹੈ।
ਵੀਰੇ ਉਹਨਾਂ ਦੂਜਾ ਸੂਆ ਕਿਹਾ, ਕੋਈ ਤੀਜਾ ਮੰਨ ਲੇ।
ਠੀਕ ਆ ਜੀ, ਠੀਕ ਆ ਜੀ। ਕੋਈ ਤੀਜਾ ਮੰਨ ਕੇ ਖਰੀਦਦਾਰੀ ਕਰ ਲੈ, ਚਲੋ ਬਾਕੀ ਪਿੱਛੋਂ ਜਿੱਥੋਂ ਆਪਾਂ ਘਰੋਂ ਆਮ ਨਾਰਮਲ।
ਹਾਂਜੀ ਹਾਂਜੀ, ਉਹਨਾਂ ਦੂਜਾ ਕਿਹਾ ਗਰੰਟੀ ਨਾਲ,
ਠੀਕ ਆ ਜੀ। ਸੋ ਸਮਾਂ ਤਕਰੀਬਨ ਲੈਂਦੀ ਆ, ਹਫ਼ਤਾ ਕੁ ਲੈ ਜੂਗੀ।
ਹਫਤਾ ਲੈ ਜਾਊ।
ਠੀਕ ਹੈ। ਸੋ ਦੋਸਤੋ ਵੱਡੇ ਢਾਂਚੇ ਦੀ ਇਹ ਵਹਿੜ ਆ, ਬਾਕੀ ਕੱਦ ਕੁੱਦ ਬਿਲਕੁਲ ਤੁਹਾਡੇ ਸਾਹਮਣੇ ਆ, ਬੇਲ ਬੂਲ ਵੀ ਚੰਗੀ ਆ, ਥਣ ਪੂਰਾ ਮੁੱਠੀ ਆ, ਹੱਥੀ ਮੁੱਠੀ ਵਾਲਾ ਥਣ ਆ, ਐਨ ਤਿੱਪਣ ਤੁੱਪਣ ਦੀ ਤਸੱਲੀ ਆ। ਕਈ ਵਾਰ ਸਾਬੇ ਵੀਰ ਆਨਲਾਈਨ ਭਰਾ ਸੌਦਾ ਕਰ ਲੈਂਦੇ ਆਪਣੇ ਨਾਲ।
ਕੋਈ ਵੀ ਕਰਦਾ ਵਾ ਗਰੰਟੀ ਹੋਊਗੀ ਉਹਦੇ ਘਰ ਤਾਈਂ ਪਹੁੰਚਦੀ।
ਠੀਕ ਆ ਜੀ,
ਠੀਕ ਆ, ਆਪਦੀ ਉੱਤਰ ਕੇ ਤਿੱਪ ਕੇ ਫਿਰ ਪੈਸੇ ਲਵਾਂਗੇ।
ਆ ਬਿਲਕੁਲ ਵੀ ਇੰਨੀ ਕੁ ਤਸੱਲੀ ਆ ਚਲੋ ਹਨਾ, ਮਤਲਬ ਆਨਲਾਈਨ ਕੋਈ ਮੰਗਾ ਲੇ, ਚਾਹੇ ਇੱਥੇ ਕੋਈ ਆ ਜੇ ਤੇ ਕੋਈ ਗੇੜਾ ਨਹੀਂ ਪੈਂਦਾ ਕਿਸੇ ਭਰਾ ਨੂੰ ਕੋਈ ਤਿੱਪਣ ਤੇ।
ਹਾਂਜੀ ਹਾਂਜੀ, ਗੇੜਾ ਨਹੀਂ ਪੈਂਦਾ, ਕਿਰਾਇਆ ਮੇਰਾ ਹੋਊਗਾ।
ਹਾਂ
ਆਪਦੀ ਤਿੱਪ ਕੇ ਤਸੱਲੀ ਕਰ ਲੈਣ, ਨਹੀਂ ਤੇ ਗਾਂ ਆਪਣੀ ਜਿਹੜੀ ਗੱਲ ਆ ਉਹਦੀ ਤਸੱਲੀ ਕਰਕੇ ਲੈਣ ਜਿੰਨੇ ਵੀ ਲੈਣੀ ਆ।
ਹਾਂ ਹਾਂ, ਠੀਕ ਹੈ ਭਰਾ। ਸੋ ਦੋਸਤੋ ਇਹ ਜਿਹੜੀ ਆ ਤਸੱਲੀ ਆ ਇਸ ਵੈੜ ਦੀ, ਇਸ ਗਾਂ ਦੀ, ਕਿਉਂਕਿ ਕਈ ਵਾਰ ਆਨਲਾਈਨ ਕਿਸੇ ਨੇ ਸੌਦਾ ਕਰਨਾ ਚਾਹੇ ਤੁਸੀਂ ਇੱਥੇ ਆਣ ਕੇ ਟਰਾਈ ਕਰਦੇ ਹੋ, ਠੀਕ ਹੈ ਜੀ, ਪਸ਼ੂ ਵੇਖਦੇ ਹੋ ਅੱਖੀ, ਤੇ ਤਿੱਪਣ ਦੇ ਵਿੱਚ ਮਾੜਾ ਨਹੀਂ ਨਿਕਲਦਾ ਗਾ, ਕਿਉਂਕਿ ਕਿਸੇ ਭਰਾ ਨੇ ਸੌ ਕਿਲੋਮੀਟਰ, ਕਿਸੇ ਨੇ ਡੇਢ ਸੌ ਕਿਲੋਮੀਟਰ ਤੋਂ ਤੁਰਨਾ ਹੁੰਦਾ।
ਰੰਗ ਤੁਸੀਂ ਵੇਖੋਗੇ ਜਿੱਦਾਂ ਇੱਕ ਲਾਲ ਤੇ ਚਿੱਟੀ ਡੱਬੀ ਆ, ਲਾਲ ਤੇ ਚਿੱਟਾ ਰੰਗ ਆ। ਬਾਕੀ ਥਣ ਹੱਥੀ ਮੁੱਠੀ ਵਾਲਾ, ਸੱਤ ਕੁ ਦਿਨ ਲੈਂਦੀ ਆ। ਥੋੜਾ ਖੋਲ ਕੇ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਆਹ ਦੇਖੋ, ਬਾਕੀ ਤਿਆਰੀ ਕਰ ਜੂਗੀ ਚੰਗੀ ਹਫਤੇ ਦੇ ਵਿੱਚ ਵਿੱਚ, ਜਿੰਨਾ ਕੁ ਨਾਰਮਲੀ ਤੁਸੀਂ ਢਿੱਲ ਢੁੱਲ ਵੇਖੋਗੇ ਲੇਵੇ ਦੇ ਵਿੱਚ, ਸੋ ਕੱਢ ਕੇ ਸੂਗੀ। ਆਹ ਜਿਹੜਾ ਤੁਹਾਨੂੰ ਵਿਖਾ ਦਿੰਦੇ ਆਪਾਂ ਲੇਵੇ ਦੀ ਆਹ ਬਣਤਰ। ਸਾਬੇ ਵੀਰ, ਜਿਵੇਂ ਇਹ ਕ੍ਰਾਸ ਬਰੀਡ ਦੇ ਵਿੱਚ ਆ ਗਈ ਹੈ ਤਾਂ ਦੁੱਧ ਕਿੰਨਾ ਪੰਦਰਾਂ ਸਤਾਰਾਂ ਲੀਟਰ ਚਵਾਈ ਚੱਲੂਗੀ?
ਇਹਨਾਂ ਕਰੇ ਚਵਾਊਗੀ, ਹੋ ਸਕਦਾ ਵੀਹ ਵੀ ਚਵਾ ਦੂ ਜੇ ਕੋਈ ਸੇਵਾ ਕਰੂ ਵੀਰ ਤੇ।
ਪਰ ਠੀਕ ਆ, ਬਾਕੀ ਅੱਗੇ ਜਿਹੋ ਜਿਹਾ ਸਮਾਂ, ਜਿਹੋ ਜਿਹੀ ਰੁੱਤ ਆ ਗਈ ਆ ਤੇ ਉਸ ਹਿਸਾਬ ਨਾਲ ਲੱਗਦਾ ਵੀ ਚਲੋ ਪੰਦਰਾਂ ਸਤਾਰਾਂ ਲੀਟਰ ਤੋਂ ਹੋ ਸਕਦਾ ਵੀ ਕੋਈ ਚੰਗੀ ਸੇਵਾ ਕਰ ਗਿਆ ਵੱਧ ਵੀ ਚੋਲੇ, ਹਨਾ?
ਹਾਂਜੀ, ਤੇ ਵੱਧ ਵੀ ਚੋਲੂਗਾ ਜੇ ਸੰਧੂ ਸਾਹਿਬ ਨੂੰ ਪਾਊ ਕੋਈ ਤੇ ਕਿਸੇ ਨੇ ਚੋਣਾ ਨਹੀਂ, ਤੇ ਹੁਣ ਮੰਨ ਜਾ ਜੇ ਪਾਊ ਕੋਣਾ ਫਿਰ ਤੇ ਉਹਨਾਂ ਹੀ ਦੇਣਾ।
ਹਾਂ ਹਾਂ। ਹੋਰ ਬਾਦਸ਼ਾਹ ਕੀ ਹਾਲ? ਇੱਧਰ ਗਗਨ ਵੀ ਖੜਾ ਸੱਚ।
ਵਧੀਆ ਵਧੀਆ ਸੰਧੂ ਸਾਹਿਬ ਜੀ, ਬਹੁਤ ਵਧੀਆ।
ਹਾਂ, ਠੀਕ ਠਾਕ।
ਵਧੀਆ ਜੀ, ਵਧੀਆ, ਕਿਰਪਾ।
ਦੀਵਾਲੀ ਦੀਆਂ ਵਧਾਈਆਂ ਹੋਣ ਤੁਹਾਨੂੰ ਤੁਹਾਨੂੰ ਵੀ ਹੈ।
ਤੁਹਾਨੂੰ ਵੀ ਬਹੁਤ ਬਹੁਤ ਜੀ, ਬਹੁਤ ਬਹੁਤ ਧੰਨਵਾਦ।
ਹਾਂ, ਤੁਹਾਨੂੰ ਸਾਰੇ ਪਰਿਵਾਰ ਨੂੰ ਵਧਾਈਆਂ ਹੋਣ ਵੀਰ।
ਹਾਂਜੀ ਹਾਂਜੀ।
ਤੇ ਅੱਛਾ ਸਾਬੇ ਵੀਰ, ਨਾਲ ਦੀ ਨਾਲ ਇਹਦਾ ਮੁੱਲ ਦੱਸ ਦਈਏ, ਵੈੜ ਚੰਗੀ ਆ, ਮੁੱਲ ਡਿਮਾਂਡ ਕੀ ਰਹੂਗੀ?
ਇਹੋ ਜਿਹੀਆਂ ਤਾਂ ਉਤਰਾ ਅੱਸੀ ਅੱਸੀ ਵੀ ਲੋਕ ਕਰੀ ਜਾਂਦੇ, ਪਚਾਸੀ ਪਚਾਸੀ ਵੀ।
ਹਾਂਜੀ,
ਹੁਣ ਤੂੰ ਦੱਸ ਫਿਰ ਕਿੰਨੇ ਦੇ ਦਈਏ ਆਪਾਂ?
ਦੇ ਦਈਏ, ਮਾਰ ਦਈਏ ਗਗਨ ਛਾਲ ਕਰਕੇ, ਜਾਇਜ਼ ਦੇ ਦਈਏ। ਚਲੋ ਪਚਾਸੀ ਸੱਤਰ ਪਝੱਤਰ ਕੁਝ ਵੀ ਕਰਦੇ ਰਹੇ ਹੁਣ, ਬਾਕੀ ਆਪਾਂ ਦੇਣੀ ਜਾਇਜ਼ ਆ। ਵੀਡੀਓ ਪਹਿਲੀ ਆ ਵੀ ਆਪਾਂ ਮਾਣ ਹੀ ਕਰਨਾ ਭੈਣ ਭਰਾਵਾਂ ਦਾ ਪਹਿਲੀ ਵੀਡੀਓ ਦੇ ਵਿੱਚ।
ਇਹ ਦੀਵਾਲੀ ਦੀ ਆਫਰ ਹੀ ਆ ਦੀਵਾਲੀ ਦੀ।
ਦੱਸ ਦੋ ਫਿਰ ਜਿੰਨੇ ਦੀ ਆਖਣਾ ਤੁਸੀਂ, ਦੀਵਾਲੀ ਆਫਰ ਦੱਸ ਦੋ, ਹੁਣ ਮੈਂ ਕੀ ਦੱਸਣਾ।
ਹਾਂ,
ਇਹ ਦੀਵਾਲੀ ਦੀ ਆਫਰ ਹੀ ਲੱਗ ਜਾਣੀ ਆ।
ਦੇ ਦਈਏ ਕਰਕੇ ਮਾਨਤਨ ਵੀਰ। ਡਿਮਾਂਡ ਚਲੋ ਸੱਤਰ ਬਹੱਤਰ ਛੱਡੋ, ਬਾਕੀ ਪੈਂਹਠ ਪੂੰਠ ਹਜ਼ਾਰ ਦੇ ਵਿੱਚੋਂ ਕੀ ਕਰਦੇ ਆ ਮਾਨਤਨ
ਕਰ ਦਾਂਗੇ ਮਾਨਤਾਨ, ਖੁੱਲੀ ਖੁੱਲੀ ਛੋਟ ਕਰ ਦਾਂਗੇ, ਖੁੱਲੀ ਛੋਟ ਕਰ ਦਾਂਗੇ।
ਕਰ ਗਏ ਹੈ? ਖੁੱਲੀ ਛੋਟ ਕਰ ਦਾਂਗੇ, ਮੈਂ ਕਿਲੋ ਛੋਟ ਕਰ ਦਾਂਗੇ ਕਿਤੇ।
ਤਰੇਹਠ ਦੀ ਦੇ ਦੂ ਆਂਦਾ ਆ, ਦੇ ਦੋ ਦੇ ਦੋ।
ਤਰੇਹਠ ਹਜ਼ਾਰ ਦੀ, ਤਰੇਹਠ ਦੀ ਦੇ ਦਿਓ, ਤਰੇਹਠ ਦੀ ਦੇ ਦਿਓ। ਬਾਕੀ ਚਲੋ ਫਿਰ ਵੀ ਕੋਈ ਸੱਜਣ ਲਾਗੇ ਲੱਗਦਾ ਤੇ ਮੌਕੇ ਤੇ ਜਿੰਨਾ ਵੀ ਹੋ ਸਕਦਾ ਅਗਲੇ ਦਾ ਵੀ ਮਾਨਤਨ ਵੇਖ ਲਿਆ ਜੀ।
ਹਾਂਜੀ, ਕਰ ਦਾਂਗੇ ਮਾਨਤਾਰ।
ਲਓ ਜੀ, ਤਰੇਹਠ ਹਜ਼ਾਰ ਦੀ ਦੋਸਤੋ ਇਹ ਜਿਹੜੀ ਤੁਹਾਨੂੰ ਵੈੜ ਮਿਲ ਜੂਗੀ। ਬਾਕੀ ਸੋਹਣੀ ਹਾਈਟ ਲੈਂਥ ਦੇ ਵਿੱਚ ਆ, ਪੂਰੀ ਨਿੱਗਰ ਲੇਵੇ ਵਾਲੇ ਪਾਸਿਓਂ ਤੇ ਪਿੰਡੇ ਵਾਲੇ ਪਾਸਿਓਂ ਵੀ।
ਜੇ ਉਤਰਾ ਕੋਈ ਮੰਗਾਊਗਾ ਗਾਰੰਟੀ ਫੁੱਲ ਹੋਊਗੀ ਇਹਦੀ।
ਠੀਕ ਹੈ ਭਾਜੀ, ਥੋੜਾ ਜਿਹਾ ਇਧਰਲੇ ਪਾਸਿਓਂ ਹਿਲਾ ਦਈਏ ਇੱਕ ਵਾਰੀ ਫਿਰ ਮਾੜਾ ਦਿਖਾ ਦਈਏ
ਹਾਂਜੀ
ਬਾਕੀ ਸੰਧੂ ਸਾਹਿਬ ਨਾਰਮਲ ਜੇ ਦੁੱਧ ਨੇ ਭਰ ਜਾਣਾ ਅਠਾਰਾਂ ਵੀਹ ਕਿਲੋ।
ਬੈਕ ਸਾਈਡ ਤੋਂ। ਹਾਂਜੀ ਹਾਂਜੀ,
ਚੰਗੀ ਆ ਵੈੜ, ਪਤਾ ਕੀ ਥਣ ਭਾਂਡੇ ਵਾਲੀ ਆ।
ਹੂੰ
ਬਾਕੀ ਤੁਹਾਨੂੰ ਪਤਾ ਫਿਕਸ ਜਿਹਾ ਹਵਾਨਾ ਵਾ, ਇਹ ਲੱਭਦਾ ਬੜਾ ਘੱਟ ਵਾ।
ਬਿਲਕੁਲ ਜੀ ਬਿਲਕੁਲ,
ਹਾਂ, ਇਹਨੇ ਬੱਚਾ ਚੜ ਚੜ ਇੰਨੀ ਹੋਰ ਬਣ ਜਾਣਾ ਬਣ ਜਾਣਾ।
ਬਣ ਜਾਣਾ ਬਣ ਜਾਣਾ
ਬੜਾ ਚੰਗਾ ਲੱਗਾ ਆਰਡਰ ਉਡਰ ਜਿਹਾ, ਬੜਾ ਸਾਫ ਸੁਥਰੀ ਆ।
ਬਿਲਕੁਲ। ਸੋ ਦੋਸਤੋ ਵੈੜ ਸਾਫ ਸੁਥਰੀ ਆ, ਬਾਕੀ ਮੇਰਾ ਭਰਾ ਕਰ ਲਿਓ ਪਹਿਲ ਕਦਮੀ, ਚੰਗੀ ਵੈੜ ਆ। ਤੇ ਇੱਧਰ ਸੈਕਿੰਡ ਨੰਬਰ ਤੇ ਇੱਕ ਮੱਝ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਇਹਦਾ ਵੀਰ ਕੀ ਵੇਰਵਾ, ਇਹਦਾ ਸੂਆ ਕਿਵੇਂ ਆ?
ਵੀਰ ਜੀ, ਇਹਦਾ ਦੂਜਾ ਆਂਦੇ ਇਹੀ ਠੀਕ ਆ, ਘਰ ਵਾਲਿਆ ਦੂਜਾ ਆ ਗਿਆ, ਆਪਾਂ ਤੁਹਾਨੂੰ ਆਖੀਏ ਕੋਈ ਤੀਜਾ ਮੰਨ ਲਏ, ਦੂਜਾ ਮੰਨ ਲਏ।
ਆ ਠੀਕ ਆ ਜੀ, ਠੀਕ ਆ ਜੀ। ਲਓ ਵੀ ਕੋਈ ਦੋਸਤੋ ਤੀਜਾ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੇ। ਚਲੋ ਜਿੱਥੋਂ ਨਾਰਮਲ ਇਹਦੀ ਬੈਕਗ੍ਰਾਉਂਡ ਪਿੱਛੋਂ ਆਈ ਆ, ਉਹਨਾਂ ਘਰ ਵਾਲਿਆਂ ਦੂਜਾ ਕਹਿ ਕੇ ਦਿੱਤੀ ਆ, ਅੱਗੇ ਮੇਰਾ ਵੀਰ ਕੋਈ ਤੀਜਾ ਮੰਨ ਕੇ ਲੈ ਜੇ।
ਹਾਂਜੀ,
ਸੋ ਸਮਝ ਹਰੇਕ ਭਰਾ ਦੀ ਆਪੋ ਆਪਣੀ ਆ। ਤੇ ਸਮਾਂ ਟਾਈਮ ਇਹ ਹਜੇ ਕਿੰਨਾ ਕੁ ਲੈਂਦੀ ਹੈ ਜੀ?
ਇਹ ਲੈ ਜੂ ਪੰਜ ਚਾਰ ਦਿਨ।
ਪੰਜ ਚਾਰ ਕੁ ਦਿਨ।
ਹਾਂ,
ਸੋ ਪੰਜ ਚਾਰ ਕੁ ਦਿਨ ਹਜੇ ਦੇ ਪੈਂਡਿੰਗ ਆ, ਠੀਕ ਆ ਜੀ। ਬਾਕੀ ਵਜਨ ਲੋਡ ਆ ਤੁਹਾਡੇ ਸਾਹਮਣੇ ਆ, ਸਿੰਗਲ ਹੱਡੀ ਆ। ਤੇ ਬਾਕੀ ਵੇਨਸ ਵੂਨਸ ਪਿੰਡੇ ਦੇ ਉੱਪਰ ਤੁਸੀਂ ਵੇਖੋ ਨਾੜਾਂ ਨੂੜਾਂ।
ਅਜੇ ਪੰਜ ਛੇ ਸੱਤ ਦਿਨ ਵੀ ਕੱਢ ਸਕਦੀ ਹੈ, ਬਾਕੀ ਹਫਤਾ ਮੰਨੋ ਤੁਸੀਂ, ਹਫਤੇ ਦੇ ਅੰਦਰ ਅੰਦਰ ਆਈ ਖਲੋਤੀ ਆ, ਲੈ ਜੇ ਪੰਜ ਲੈ ਜੇ ਚਾਰ। ਬਾਕੀ ਲੇਵੇ ਆਰਡਰ ਦੀ ਇਧਰੋਂ ਕੁਆਲਿਟੀ ਆਪਾਂ ਤੁਹਾਨੂੰ ਦਿਖਾਉਣੇ ਆ ਬਹਿਣੀ ਵਾਲੇ ਪਾਸਿਓਂ। ਆਹ ਦੇਖੋ, ਠੀਕ ਆ। ਸੋ ਆਹ ਇਹਦਾ ਮੂੰਹ ਮੱਥਾ ਫੇਸ ਕੁਆਲਿਟੀ ਆ, ਸਿੰਗ ਸੁੰਗ ਪੂਰਾ ਗੋਲ ਆ, ਠੀਕ ਆ ਜੀ। ਸੋ ਵਜਨ ਢਾਂਚਾ ਪੂਰਾ ਸੋਹਣਾ ਹੈ। ਮੀਡੀਅਮ ਹਾਈਟ ਵੀ ਅੰਗ ਕੇ ਕੋਈ ਸੌਦਾ ਕਰ ਲਿਓ, ਠੀਕ ਆ ਜੀ। ਮੀਡੀਅਮ ਤੋਂ ਕੋਈ ਦੋ ਇੰਚ ਵੱਧ ਵੀ ਮੰਨ ਲਿਆ ਜੇ। ਥੋੜਾ ਜਿਹਾ ਖੋਲ ਕੇ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਤਸੱਲੀ ਦੇ ਨਾਲ। ਆਈ ਖਲੋਤੀ ਆ ਕਰਮ ਵਾਲੀ ਕੋਈ ਪੰਜਾਂ ਛੇ ਦਿਨਾਂ ਦੇ ਵਿੱਚ ਵਿੱਚ।
ਤੂੰ ਬੜਾ ਸੰਧੂ ਸਾਹਿਬ ਦੋ ਚੌਂ ਦਿਨਾਂ ਚ ਮੈंने ਸੂਪਣਾ ਵਾ।
ਹਾਂ, ਤੇ ਵੀਰ ਸਾਹਿਬ ਮਤਲਬ ਕਿਸੇ ਰਕਮ ਦੀ ਕੋਈ ਗੱਭਣ ਪਸ਼ੂ ਆ ਤਾਂ ਆਪਾਂ ਹਮੇਸ਼ਾ ਪੁੱਛ ਲਈਦਾ ਵੀ ਕਿਸੇ ਰਕਮ ਦੀ ਕੋਈ ਪਿੱਛੇ ਭਾਰ ਦੀ ਮੁਸ਼ਕਲ ਤੇ ਨਹੀਂ?
ਪਿੱਛੇ ਬਾਹਰ ਦੀ ਗਰੰਟੀ ਹੋਊ ਫੁੱਲ।
ਠੀਕ ਆ ਜੀ। ਲਓ ਜੀ, ਪਿੱਛੇ ਭਾਰ ਦੀ ਦੋਸਤੋ ਪੂਰੀ ਗਰੰਟੀ ਤਸੱਲੀ ਤੁਹਾਨੂੰ ਦੇ ਕੇ ਤੋਰਿਆ ਜਾਊਗਾ।
ਜਿਹੜਾ ਵੀਰ ਲਊ ਉਹਦੇ ਘਰ ਤਾਈਂ ਗਰੰਟੀ ਹੋਊਗੀ ਆਪਣੀ, ਇਹ ਨਹੀਂ ਵੀ ਜਾ ਕੇ ਉਹਦੇ ਘਰ ਕੋਈ ਇਲਤ ਕਰੂਗੀ ਕਿਸੇ ਦੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਆਹ ਦੇਖੋ, ਸੋ ਸੋਹਣਾ ਢਾਂਚਾ ਹੈ। ਬਾਕੀ ਆਰਡਰ ਊਡਰ ਦੀ ਕੁਆਲਿਟੀ ਬਹੁਤ ਸੋਹਣੀ ਹੈ, ਠੀਕ ਆ ਜੀ। ਇੱਕ ਸਾਰ ਬਿਲਕੁਲ ਪੱਧਰੀ ਆ ਬੈਕ ਸਾਈਡ ਤੋਂ, ਉੱਤੋਂ ਪਿੱਠੇ ਪੁੱਠੇ ਦੀ ਬੜੀ ਸੋਹਣੀ ਆ, ਚੌੜਾ ਪਿੱਠਾ, ਪਿੱਠ ਪੁੜਾ, ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਤੇ ਕੋਈ ਭਜਾਕਲ ਜੀ ਨਹੀਂ ਹੈਗੀ, ਠੀਕ ਆ। ਬਾਕੀ ਤੋਰਾ ਤਾਰਾ ਤੁਸੀਂ ਆ ਚੈੱਕ ਕਰ ਹੀ ਰਹੇ ਜੇ। ਆਹ ਦੇਖੋ ਜੀ।
ਲਾਲਾ ਲਾਲਾ ਕਰਾ ਦਾਂਗੇ ਪਹਿਲੀ ਵੀਡੀਓ ਦੀ। ਉੜਦੀਆਂ ਵੇਖੀ ਕਿਧਰ ਨੂੰ ਜਾਂਦੀਆਂ ਨਕੋਦਰ ਨੂੰ। ਹੁਣ ਗਾਜਰਾਂ ਗੁਜਰਾਂ ਬੀਜਣ ਦੇ ਆ, ਦੁੱਧ ਦੀ ਬੜੀ ਲੋੜ ਨਕੋਦਰ ਵਾਲੇ ਏਰੀਆ ਮੱਸੀਆਂ ਵਾਲੇ ਜੇ।
ਹਾਂ ਹਾਂ ਬਿਲਕੁਲ ਜੀ, ਬਿਲਕੁਲ
ਆਲੂ ਉਲੂ ਬੜਾ ਲੱਗਣ ਦਿਆ ਓਏ, ਉਧਰਲੇ ਬੰਦੇ ਨੇ ਮਿੰਟ 'ਚ ਮੈਂ ਲੈਣੀ ਆ।
ਬਿਲਕੁਲ ਜੀ, ਬਿਲਕੁਲ। ਬਾਕੀ ਚਲੋ ਇੱਕ ਆਪਾਂ ਗੱਲ ਹੀ ਕਰਦੇ ਹਾਂ ਭਾਜੀ, ਓਨੀ ਗਾਂਹ ਤੇ ਓਨੀ ਪਿਛਾਂਹ, ਬਿਲਕੁਲ ਤੂੰ ਨਾਲ ਜਿਹੜਾ ਲੇਵਾ ਬਣਾਈ ਫਿਰਦੀ ਹਨਾ।
ਹਾਂਜੀ
ਅਜੇ ਵੀ ਚਲੋ ਜੇ ਪੰਜ ਚਾਰ ਦਿਨ ਕੱਢ ਗਈ, ਸਾਰ ਹੈਗੇ ਵੀ ਸੌਖੀ ਹੈ ਉੱਤੋਂ ਹਨਾ, ਤੇ ਲੈ ਜੂਗੀ ਪੰਜ ਚਾਰ ਦਿਨ।
ਹਾਂਜੀ।
ਸੋ ਇਹ ਜਿਹੜੀ ਦੋਸਤੋ ਇਹਦੀ ਡਿਟੇਲ ਆ ਮੈਂ ਇਹਦੀ। ਬਾਕੀ ਚਲੋ ਸਾਰੇ ਫਾਰਮਰ ਭਰਾ ਇੱਥੇ ਆਣ ਕੇ ਜਿੱਦਾਂ ਮਰਜ਼ੀ ਆਪਦੀ ਟਿੱਪ ਕੇ ਭਰਾ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਗੱਭਣ ਮੱਝ ਤੁਹਾਨੂੰ ਦਿਖਾਈ ਆਪਾਂ, ਟਿੱਪਣ ਇੱਕ ਨੰਬਰ ਆ, ਪਿੱਛੇ ਭਰ ਦੀ ਕੋਈ ਸੌ ਪਰਸੈਂਟ ਗਰੰਟੀ ਆ। ਤੇ ਇਹ ਵੀਰ ਸਾਬੇ ਕੀ ਡਿਮਾਂਡ ਕੀ ਮੁੱਲ ਰਹੂ ਇਹਦੀ?
ਸੰਧੂ ਸਾਹਿਬ ਇਹੋ ਜਿਹੇ ਲੋਕੀ ਤੀਹ ਤੀਹ ਦੀਆਂ ਵੀ ਵੇਚਦੇ ਆ।
ਆ
ਠੀਕ ਆ, ਮੈਂ ਵੀ ਵੇਚਦਾ ਰਿਹਾ, ਹੋਈਆਂ ਡੇਢ ਦੀ ਵੇਚ ਦਿੰਦਾ ਰਿਹਾ ਮੈਂ, ਪਰ ਅੱਜ ਜਿਹੜੀ ਦੇਣੀ ਇੱਕ ਪੰਜ ਦੀ ਦੇ ਦਈਏ।
ਹਾਂ, ਇੱਕ ਪੰਜ ਦੀ, ਇੱਕ ਪੰਜ ਭਾਵੇਂ ਮੁੱਲ ਕਰ ਲਓ, ਦਸ ਕਰ ਲਓ, ਪੰਦਰਾਂ ਕਰ ਲਓ, ਇਹ ਲੱਖੋਂ ਆਣ ਕੇ ਅੰਦਰ ਗੱਲ ਬਣਾਈ ਜੇ ਬਣਦੀ ਹੈ।
ਕਿੰਨੀ ਕੁ ਆ ਜੀ ਅੰਦਰ?
ਮੈਂ ਨਾ ਜਿੰਨਾ ਆਇਆ ਜਾਂਦਾ ਹੈਂ
ਤੂੰ ਦੱਸ ਦੇ, ਪਹਿਲੀ ਵੀਡੀਓ ਤੂੰ ਦੱਸ ਦੇ। ਕਿਉਂ ਹੈ?
ਪੰਜ ਹੀ ਛੱਡ ਦਈਏ ਸਾਬੇ ਵੀਰ, ਪੰਜ ਹੀ ਛੱਡ ਦੇ,
ਹੋਰ ਦੋ ਛੱਡ ਦੂੰ, ਦੱਸ ਗਈ ਨਾ, ਤਰਾਨਵੇਂ ਦੀ ਹਾਂ ਨਾ ਦੇ ਦੂੰਗਾ,
ਤਰਾਨਵੇਂ ਦੀ।
ਹੋਰ ਹਜ਼ਾਰ ਛੱਡ ਦੇਣਾ, ਕੋਈ ਗੱਲ ਨਹੀਂ, ਬਾਨਵੇਂ ਦੀ ਦੇ ਦੇਣੀ ਅੱਜ।
ਲੈ ਆ ਜਿਹੜਾ ਬੁਰਜੀ ਦੇ
ਵੀਡੀਓ ਅੱਜ ਪਹਿਲੀ ਆ।
ਨੱਬੇ ਹਜ਼ਾਰ ਦੀ ਹਾਂ ਨਾ ਹੀ।
ਚੌਦਾਂ ਪੰਦਰਾਂ ਕਿਲੋ ਵਾਲੀ ਮੈਂ ਆ ਸੰਧੂ ਸਾਹਿਬ, ਬਹੁਤ ਚੰਗੀ ਮੈਂ ਆ।
ਮੈਂ ਕਿਹਾ ਨਾ ਪੰਦਰਾਂ ਹਜ਼ਾਰ, ਨੱਬੇ ਹਜ਼ਾਰ ਦੀ ਹਾਂ ਨਾ ਹੀ।
ਵੀ ਨੱਬੇ ਹਜ਼ਾਰ ਦੀ। ਲੈ ਵੀ ਗਗਨ, ਨਾ ਤੇਰੀ ਨਾ ਮੇਰੀ ਵੀਰ ਸਾਹਿਬਾਂ ਦਾ ਨੱਬੇ ਹਜ਼ਾਰ ਦੀ।
ਮੈਂ ਨਾ ਵੀਡੀਓ ਅੱਜ ਪਹਿਲੀ ਆ, ਅੱਜ ਦੀਵਾਲੀ ਦੀ ਵੀ ਆਫਰਾਂ ਫੁੱਲ ਆ, ਕੋਈ ਐਲਸੀਡੀਆਂ ਦੇ ਦਿੰਦੇ, ਅੱਜ ਮੈਂ ਹੀ ਦੇ ਦੇਣੀ ਅਸੀਂ ਹੈ।
ਲੈ ਵੀ ਬਿਲਕੁਲ ਬਿਲਕੁਲ, ਇਹ ਦੁਕਾਨਦਾਰੀ ਆਪਣੀ ਆਪਣਾ ਜਿਹੜੀ ਦੁਕਾਨਦਾਰੀ ਆਪਾਂ ਸਾਂਭਣ ਡਏ ਆਪਾਂ ਤਾਂ ਉਹਦੇ 'ਚ ਛੋਟਾਂ ਕਰ ਸਕਦੇ ਆ,
ਹਾਂਜੀ
ਬਸ ਜੀ ਬਸ।
ਹਾਂਜੀ।
ਠੀਕ ਆ। ਲਓ ਵੀ ਇਹ ਨੱਬੇ ਹਜ਼ਾਰ ਦੀ ਹੈ। ਤੇ ਹਾਂਜੀ ਭਾਊ ਜੀ ਕੀ ਕਹਿਣ ਡਏ ਜੀ?
ਮੈਂ ਦੀਵਾਲੀ ਦਾ ਆਫਰ ਆ, ਉੜਦੀਆਂ ਹੀ ਜਾਣ ਅੱਜ।
ਆ ਵਿਖਾ ਦਈਏ ਨੇ ਇੱਧਰ ਸਰਦਾਰ ਗੁਰਮੇਲ ਸਿੰਘ ਬੈਠਾ।
ਹਾਂਜੀ ਹਾਂਜੀ, ਵਧੀਆ ਵਧੀਆ ਬਾਬਾ ਤੁਹਾਨੂੰ ਮੁਬਾਰਕਾਂ।
ਹੋਰ ਠੀਕ ਠਾਕ? ਵਧਾਈਆਂ ਹੁਣ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਵੀ ਹੈ।
ਹਾਂ,
ਹੋਰ ਲਿਆਂਦਾ ਮਾਲ ਮੂਲ ਕਿਵੇਂ?
ਆ ਗਏ ਦਸ ਬਾਰਾਂ ਬਾਬੂ।
ਮੰਡੀ ਜਾਣ ਨੂੰ ਕਾਹਲੇ ਪਏ ਖਲੋਤੇ ਸੀ ਨਾਲੇ।
ਨਹੀਂ, ਉਹ ਤੇ ਦਬਕਾ ਮਾਰੀਦਾ ਬੰਦੇ ਨੂੰ। ਬਹੁਤ ਇੱਥੇ ਬਾਬੇ ਦੀ ਕਿਰਪਾ ਗੁਰੂ ਅਮਰਦਾਸ ਦਾ ਨਾਂ ਲਈਏ ਦੱਸੇ ਵਗ ਜਾਂਦੇ।
ਠੀਕ ਆ। ਚੱਲ ਵਧੀਆ ਵਧੀਆ।
ਤੈਨੂੰ ਪਤਾ ਬਾਬੇ ਨਾਨਕ ਦੀਆਂ ਮਿਹਰਾਂ ਨੇ।
ਹਾਂ ਠੀਕ ਆ।
ਹੋਰ।
ਹਾਂ ਵਧੀਆ ਵਧੀਆ, ਠੀਕ ਆ ਜੀ। ਸੋ ਦੋਸਤੋ ਇਹ ਦੋ ਹੀ ਅੱਜ ਐਨੀਮਲ ਸੀ ਵੀਰ ਸਾਬੇ ਘੜਕੇ ਵਾਲੇ ਦੇ ਕੋਲ। ਦੋ ਨਗਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਬਾਕੀ ਸਾਫ ਸੁਥਰੇ ਜਾਨਵਰ ਆ, ਸਾਫ ਸੁਥਰੇ ਪਸ਼ੂ ਆ, ਥਣ ਦੇਵੇ ਵਾਲੇ ਪਾਸਿਓਂ। ਬਾਕੀ ਭਾਂਡੇ ਭੁੰਡੇ ਤੁਹਾਨੂੰ ਆਪਾਂ ਚੰਗੀ ਤਸੱਲੀ ਨਾਲ ਦਿਖਾਤੇ ਆ। ਸੋ ਜਿੱਦਾਂ ਮਰਜ਼ੀ ਇੱਥੇ ਆਣ ਕੇ ਸੱਜਣ ਆਪਣਾ ਕੋਈ ਤਸੱਲੀ ਕਰੇ। ਤੇ ਨੱਬੇ ਹਜ਼ਾਰ ਦੀ ਇਹ ਫਾਈਨਲੀ ਜਿਹੜੀ ਤੁਹਾਨੂੰ ਮਿਲ ਜੂਗੀ। ਤੇ ਵੀਰ ਸਾਹਿਬ ਇੱਕ ਕੰਟੈਕਟ ਨੰਬਰ ਆਪਣੇ ਕਰ ਦਿਓ ਸਾਂਝੇ।
ਬਾਹਠ ਅੱਠ ਚਾਲੀ ਤੀਹ ਅੱਠ ਤੇਤੀ।
ਹਾਂਜੀ, ਠੀਕ ਹੈ ਜੀ। ਓਕੇ ਵੀਰੇ, ਇੱਕੋ ਨੰਬਰ ਚੱਲਦਾ ਆਪਣੇ ਕੋਲ ਹਨਾ?
ਹਾਂਜੀ।
ਇੱਕੋ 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 ਹੀ।
ਠੀਕ ਆ। ਓਕੇ ਗਗਨ ਭਾ, ਸਤਿ ਸ੍ਰੀ ਅਕਾਲ ਜੀ।
ਓਕੇ ਜੀ, ਓਕੇ, ਸਤਿ ਸ਼੍ਰੀ ਅਕਾਲ ਜੀ।
ਸੋ ਦੋਸਤੋ ਇਹ ਅੱਜ ਦੋ ਨਗ ਤੁਹਾਨੂੰ ਦਿਖਾਉਣੇ ਸੀਗੇ। ਘੜਕਾ ਮੇਨ ਲੋਕੇਸ਼ਨ ਮੈਪ ਤੇ ਲੋਕੇਸ਼ਨ ਲਾ ਕੇ ਤੁਸੀਂ ਵਿਜ਼ਿਟ ਕਰ ਸਕਦੇ ਜੇ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।